Jaggu ਹੈ ਮੇਰੇ ਮਿੱਤਰੋ, ਤੇ Jaggu Sedowal ਨੇ ਦੁਨੀਆ ਦੇ ਵਿੱਚ ਮੇਰੇ ਵੀਰੋ ਕਬੱਡੀ ਵੱਡਾ ਨਾਮ ਨਾ ਕਮਾਇਆ ਹੈ। ਕਬੱਡੀ ਮੇਰੇ ਵੀਰੋ ਵੱਡੇ ਮਾਨ ਸਨਮਾਨ ਕਰਦੀ ਹੈ ਤੇ ਅੱਜ ਜੱਗੂ ਵਾਸਤੇ ਭਾਗਾਂ ਵਾਲਾ ਦਿਨ ਹੈ। ਅਕਾਲੇ ਦੇ ਕਬੱਡੀ ਕੱਪ ਦੇ ਜੱਗੂ ਨੂੰ ਸਕਾਰਪੀਓ ਗੱਡੀ ਮਾਨ ਸਨਮਾਨ ਚ। ਇਹ ਗੱਡੀ ਕਹਿੰਦੇ ਨਿਊਜ਼ੀਲੈਂਡ ਵਾਲੇ ਗੋਪਾ ਬੈਂਸ ਜੀ, ਦੀਪਾ ਖੱਖ ਜੀ, ਗੋਲਡੀ ਸੋਤਾ ਜੀ, ਗੰਗਾ ਧਾਰੀਵਾਲ, ਸੋਨੂ ਬਾਜੜੀਆਂ, ਲਾਲੀ ਸੁਰਖਪੁਰੀਆ ਕੋਚ ਤੇ ਨਾਲ ਸਾਡੇ ਮੋਹਨਵੀਰ ਬੱਲ, ਦਿਲਾਵਰ ਬੱਲ, ਸਰਦਾਰ ਅਵਤਾਰ ਸਿੰਘ ਜੀ ਬੱਲ, ਜੋਤੀ ਘੁਮਾਣ, ਹਰਮਨ ਹਰਜਰਾ ਤੇ ਨਾਲ ਸਤਕਰਨ ਖੋਸਾ, ਅਮਰੀਕ ਵੜੈਚ ਤੇ ਪੁਰਤਗਾਲ ਵਾਲੇ ਸਾਰੇ ਭਰਾਵਾਂ ਨੇ ਕਹਿੰਦੇ ਜੱਗੂ ਨੂੰ ਅੱਜ ਮੇਰੇ ਵੀਰੋ 23 ਲੱਖ ਦੇ ਕਰੀਬ, 24 ਲੱਖ ਦੇ ਕਰੀਬ ਗੱਡੀ ਮਾਨ ਸਨਮਾਨ ਚ ਦਿੱਤੀ ਹੈ। ਕਰੀ ਜ਼ੋਰਦਾਰ ਤਾੜੀਆਂ, ਬੋਲੇ ਸੋ ਨਿਹਾਲ। ਸਰਦਾਰ ਕਰਨੈਲ ਸਿੰਘ ਸੈਦੋਵਾਲ ਨੂੰ ਮੁਬਾਰਕਾਂ। ਸੈਦੋਵਾਲ ਲੈ ਵੀ ਵੀਰੋ, ਵੀਰੂ ਪਰਸੋਂ ਨੂੰ 7 ਤਰੀਕ ਨੂੰ ਕਹਿੰਦੇ ਨਵੇਂ ਟਰੈਕਟਰ ਹੈ। ਇਧਰ ਮੇਰੇ ਵੀਰੋ ਮਹਾਨ ਕਬੱਡੀ ਖਿਡਾਰੀ ਸਰਦਾਰ ਬਲਵਿੰਦਰ ਸਿੰਘ ਜੀ ਅਰਜਨਾ ਅਵਾਰਡੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਅਵਾਰਡੀ, ਮਹਾਨ ਕਬੱਡੀ ਖਿਡਾਰੀ ਤੇ ਉੱਭਰਦੇ ਕਬੱਡੀ ਖਿਡਾਰੀ ਨੂੰ, ਮਹਾਨ ਰੇਡਰ ਜੱਗੂ ਸੈਦੋਵਾਲੀਏ ਨੂੰ ਕਹਿੰਦੇ ਗੱਡੀ ਦੀਆਂ ਚਾਬੀਆਂ ਸੌਂਪ ਰਹੇ ਨੇ ਤੇ ਚਾਬੀਆਂ ਜੱਗੂ ਦੇ ਪਿਤਾ ਜੀ ਸਰਦਾਰ ਕਰਨੈਲ ਸਿੰਘ ਜੀ ਪ੍ਰਾਪਤ ਕਰ ਰਹੇ ਹੈ। ਗਗਨਦੀਪ ਗੱਗੀ ਨਾਲ ਹੈ, ਫਰਿਆਦ ਤੇ ਮਲੂਕ ਹੋਣੀ ਨਾਲ ਹੈ। ਜੱਗੂ ਦੀ ਖੁਸ਼ੀ ਦੇ ਖੁਸ਼ੀ ਹਾਲੇ ਨੂੰ ਗੱਡੀ ਮਿਲੀ ਸੀ, ਉਹ ਵੀ ਸਫਾਰੀ ਮਿਲੀ ਸੀ ਉਸ ਵੇਲੇ ਦੇ ਰਿਕਾਰਡ ਆ। ਪਰ ਹੁਣ ਅੱਜ ਮੇਰੇ ਵੀਰੋ ਕਬੱਡੀ ਦੇ ਮਹਾਨ ਖਿਡਾਰੀਆਂ ਨੂੰ ਕਹਿੰਦੇ ਗੱਡੀ ਮਾਨ ਸਨਮਾਨ ਦੇ ਵਿੱਚ ਗੋਪਾ ਬੈਂਸ, ਦੀਪਾ ਖਾਖਾ, ਗੋਲਡੀ ਸੋਤਾ, ਕੰਤਾ ਧਾਰੀ ਯਾਰ ਮਿੱਤਰ ਆਏ ਐ, ਗੁੱਲੂ ਭਰਾ ਹੋਣੀ, ਉਹਨਾਂ ਦਾ ਜੀ ਆਇਆਂ ਨੂੰ ਕਰਦੇ ਆ। ਲਾਲੀ ਕਮਰਾਈ USA Sweet the thank you. Semi ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਇੱਕ ਪਾਸੇ ਟੀਮ ਜੰਗੀਆਣਾ ਪਲੱਸ ਮਾਲੂਪੁਰ ਤੇ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ, ਇਹ ਦੋਵੇਂ ਪਹਿਲੇ ਸੈਮੀ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਅੱਜ ਦੀ ਵੀਡੀਓ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਇਦਾਂ ਦੀ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਕਬੱਡੀ ਦੇ ਸੂਰਮੇ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ, ਜਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।